ਬਾਕੀ ਦੋਸਤੋ ਬਾਅਦ ਚ ਅਸੀਂ ਇੱਕ ਲੱਖ ਅਠਾਈ ਹਜ਼ਾਰ ਲੇਬਰ ਦਿੱਤੀ, ਪਹਿਲਾਂ ਬਾਨਵੇਂ ਦਿੱਤੀ, ਬਾਅਦ ਚ ਇੱਕ ਲੱਖ ਅਠਾਈ ਹਜ਼ਾਰ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ nimana Malhi। ਮਿਸਤਰੀ ਜਿਹੜਾ ਕਿ ਠੇਕੇ ਵਾਲਾ ਮਿਸਤਰੀ, ਉਸ ਦਾ ਕੰਮ ਹੋ ਗਿਆ ਖਤਮ। ਤੇ ਅੱਜ ਤੁਹਾਨੂੰ ਮੈਂ ਇੱਕ ਤਾਂ ਦੱਸੂਗਾ total kharcha. total kharcha ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਕੋਠੀ ਦਿਖਾਊਂਗਾ ਵੀ ਅੰਦਰੋਂ ਕਿੱਦਾਂ ਦੀ ਬਣੀ ਆ, ਕਿਵੇਂ ਪਲਸਤਰ ਹੋਇਆ, ਕਿੰਨੇ ਕਮਰੇ ਆ, ਹਵਾ ਕਿੱਧਰ ਦੀ ਆਉਂਦੀ, ਕਿੱਧਰ ਨੂੰ ਜਾਂਦੀ, ਸਾਰਾ ਤੁਹਾਨੂੰ ਟੋਟਲ ਵਿਖਾਊਂਗਾ। ਸਾਰਾ ਅੰਦਰੋਂ ਵੀ ਪਲਸਤਰ ਕਰਤਾ ਤੇ ਬਾਹਰੋਂ ਵੀ ਕਰਤਾ, ਉੱਤੇ ਲੌਕ ਟਾਇਲ ਵੀ ਲਾਤੀ, ਮੌਂਟੀ ਵੀ ਛੱਤ ਤੇ, ਉੱਪਰ ਵੀ ਬਾਥਰੂਮ 'ਚ ਪਾਈਪਾਂ ਵਗੈਰਾ ਪਾਤੀਆਂ, ਬਿਜਲੀ ਦਾ ਸਮਾਨ ਪਾਤਾ, ਕੱਲੀ ਤਾਰ ਫੈਨ ਪੱਖੇ ਰਹਿ ਗਏ ਨੇ, ਸੀਟਾਂ ਸੂਟਾਂ ਲਾਉਣ ਵਾਲੀਆਂ ਰਹਿ ਗਈਆਂ ਨੇ, ਬੂਹੇ ਬਾਰੀਆਂ ਤੇ ਥੱਲੇ ਫਰਸ਼ ਲਾਉਣ ਵਾਲੀ ਰਹਿ ਗਈ। ਦੋਸਤੋ ਇਹ ਚਾਰ ਕੰਮ ਰਹਿ ਗਏ ਨੇ। ਇਹ ਚਾਰਾਂ ਕੰਮਾਂ ਤੋਂ ਬਲਾਹ ਦਾ ਕਿੰਨਾ ਖਰਚਾ ਆ ਗਿਆ ਉਹ ਆਪਾਂ ਇਸ ਕਾਪੀ ਤੇ ਲਿਖਿਆ ਹੋਇਆ, ਸਾਰਾ total kharcha ਦੱਸੂੰਗਾ, ਤੁਹਾਡੇ ਕੱਲੇ ਕੱਲੇ ਡਾਊਟ ਕਲੀਅਰ ਕਰ ਦੂੰਗਾ। ਤੇ ਉਸ ਤੋਂ ਪਹਿਲਾਂ ਆਪਾਂ ਹੋਮ ਟੂਰ ਕਰ ਲਈਏ ਵੀ ਆਪਣਾ ਘਰ ਕਿੱਦਾਂ ਬਣਿਆ, ਠੀਕ ਹੈ ਜੀ। ਪਹਿਲਾਂ ਉੱਪਰ ਮਾੜਾ ਜਿਹਾ ਝਲਕੀ ਵਿਖਾ ਦੇ ਵੀ ਇਦਾਂ ਦਾ ਕਰਕੇ ਬਾਈ ਨੇ ਡਿਜ਼ਾਈਨ ਬਣਾਏ ਨੇ ਬੜੀ ਮਿਹਨਤ ਨਾਲ। ਤੇ ਹੁਣ ਜਿਹੜੇ ਸੱਜਣ ਮਿੱਤਰ ਕਹਿੰਦੇ ਸੀ ਨਾ ਵੀ ਸਾਨੂੰ ਅੰਦਰੋਂ ਵੀ ਵਿਖਾ ਬਾਈ ਜੀ, ਤੇ ਉਹਨਾਂ ਨੂੰ ਅੰਦਰੋਂ ਵਿਖਾਉਣੇ ਆ ਜਾ ਬਾਈ ਜੀ। ਸਭ ਤੋਂ ਪਹਿਲਾਂ ਐਂਟਰੀ ਤੋਂ ਸਟਾਰਟ ਕਰਦੇ ਹਾਂ ਜੀ। ਬਾਹਰੋਂ ਡਿਜ਼ਾਈਨ ਤੁਸੀਂ ਵੇਖ ਲਿਆ, ਐਂਟਰੀ ਦੀ ਕੁਛ ਇਦਾਂ ਦੀ ਆ। ਇੱਕ ਤਾਂ ਇੱਧਰ ਆ ਗਈ ਹੈ ਜੀ ਬਾਰੀ, ਇੱਧਰ ਗੇਟ, ਇਹ ਮੇਨ ਐਂਟਰੀ ਆ ਗਈ ਹੈ ਜੀ, ਤੇ ਇਹ ਰਸੋਈ ਵਾਲੀ ਬਾਰੀ ਆ ਗਈ ਜੀ, ਠੀਕ ਆ ਨੀ। ਤੇ ਇੱਥੋਂ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਆਪਾਂ ਇੱਧਰ ਐਂਟਰ। ਇਹ ਹੋ ਗਿਆ ਜੀ ਆਪਣਾ ਗੈਸਟ ਰੂਮ। ਆਹ ਦੇਖ ਸਕਦੇ ਜੀ ਗੈਸਟ ਰੂਮ ਜੋ ਕਿ ਬਿਲਕੁਲ ਪ੍ਰੋਪਰ ਪਲਸਤਰ ਆ, ਠੀਕ ਹੈ ਨਾ ਜੀ। ਤੇ ਇਸ ਤੋਂ ਬਾਅਦ ਇੱਧਰ ਮੇਨ ਐਂਟਰੀ 'ਚ ਆ ਗਏ। ਮੇਨ ਐਂਟਰੀ ਤੋਂ ਪਹਿਲਾਂ ਚੱਲਾਂਗੇ ਜੀ ਰਸੋਈ 'ਚ। ਆ ਰਹੀ ਹੈ ਜੀ ਰਸੋਈ, ਠੀਕ ਹੈ ਨਾ ਜੀ, ਸ਼ਾਨਦਾਰ ਰਸੋਈ, ਥੋੜ੍ਹੀ ਜਿਹੀ ਖੁੱਲ੍ਹੀ ਬਣ ਗਈ ਦੋਸਤੋ। ਰਸੋਈ ਥੋੜ੍ਹੀ ਜਿਹੀ ਭੀੜੀ ਹੁੰਦੀ ਨਾ, ਕਿਉਂਕਿ ਸਾਡੇ ਤੋਂ ਮੈਨੂੰ ਲੱਗਦਾ ਜੀ ਦਸ ਬਾਏ ਦਸ ਦੀ ਰਸੋਈ ਬਣ ਗਈ ਤੇ ਨੌ ਬਾਏ ਦਸ ਦੀ ਸ਼ਾਇਦ ਚੱਲ ਜਾਂਦੀ। ਆਹ ਜਿਹੜੀ ਕੰਧ ਇੱਧਰ ਹੋ ਸਕਦੀ ਸੀ, ਪਰ ਚਲੋ ਕੋਈ ਗੱਲ ਨਹੀਂ। ਤੇ ਲੌਬੀ ਤੁਹਾਨੂੰ ਦੱਸ ਦਈਏ ਜੀ ਦੋਸਤੋ, ਥੋੜ੍ਹੀ ਜਿਹੀ ਲੌਬੀ ਵੀ ਭੀੜੀ ਹੋ ਗਈ, ਪਰ ਸਾਡੇ ਹਿਸਾਬ ਨਾਲ ਬਹੁਤ ਖੁੱਲ੍ਹੀ ਆ, ਪਰ ਲੋਕ ਸਾਨੂੰ ਕਹਿੰਦੇ ਵੀ ਥੋੜ੍ਹੀ ਜਿਹੀ ਲੌਬੀ ਭੀੜੀ ਆ। ਇੱਧਰ ਅਸੀਂ ਦੇਖੋ ਜੀ ਐਂ ਪੌੜੀਆਂ ਚੜ੍ਹਾਤੀਆਂ ਜੀ, ਠੀਕ ਆ ਦੋਸਤੋ। ਇੱਧਰ ਬਣਾਤੇ ਜੀ ਬਾਥਰੂਮ ਅਸੀਂ, ਜਿਹਦੇ 'ਚ ਕਿ ਪਲੰਬਰ ਦਾ ਕੰਮ ਬਿਲਕੁਲ ਖਤਮ ਵਰਗਾ ਹੀ ਆ, ਬਸ ਇਕੱਲੀਆਂ ਸੀਟਾਂ ਸੂਟਾਂ ਤੇ ਟੂਟੀਆਂ ਟਾਟੀਆਂ ਹੀ ਕੱਸਣੀਆਂ ਜੀ, ਤੁਸੀਂ ਦੇਖ ਸਕਦੇ ਜੀ। ਉੱਧਰ ਅਸੀਂ ਇੱਧਰ ਵੀ ਗੇਟ ਕੱਢਤਾ ਜੀ, ਤੇ ਇੱਧਰੋਂ ਲੌਬੀ ਨੂੰ ਅਟੈਚ ਹੋ ਗਿਆ, ਇੱਧਰ ਹੋ ਗਿਆ ਕਮਰੇ ਨੂੰ ਅਟੈਚ। ਹੁਣ ਤੁਸੀਂ ਆਖੋਗੇ ਵੀ ਆਹ ਜਗ੍ਹਾ ਕਿਉਂ ਛੱਡੀ ਆ ਦੋਸਤੋ? ਇਹ ਜਗ੍ਹਾ ਛੱਡੀ ਆ ਹਵਾ ਵਾਸਤੇ। ਇੱਕ ਘਰ ਦੇ ਵਿੱਚ ਚਾਨਣ ਰਵੇਗਾ ਤੇ ਇੱਕ ਹਵਾ ਵਾਸਤੇ। ਇੱਥੇ ਅਸੀਂ ਦੋ ਟੂਟੀਆਂ ਛੱਡਤੀਆਂ ਦੋਸਤੋ, ਜਿੱਥੇ ਕਿ ਅਸੀਂ ਯਾਨੀ ਕਿ ਉੱਥੇ ਪਰਾਂ ਟੂਟੀ ਹੋ ਗਈ ਵਾਸ਼ਿੰਗ ਮਸ਼ੀਨ ਵਾਸਤੇ, ਇੱਥੇ ਵੈਸੇ ਟੂਟੀ ਛੱਡਤੀ ਜੀ, ਕਈ ਵਾਰ ਪਾਣੀ ਆਪਾਂ ਨੂੰ ਚਾਹੀਦਾ ਹੁੰਦਾ, ਉਹ ਅਸੀਂ ਛੱਡਤੀਆਂ ਏਸੀ ਵਾਸਤੇ, ਜਿਹੜਾ ਪਾਣੀ ਪੂਣੀ ਫਾਲਤੂ ਆਊਗਾ। ਇੱਧਰ ਇੱਕ ਬਾਰੀ ਛੱਡਤੀ ਚਾਨਣ ਆਉਣ ਵਾਸਤੇ। ਬਾਕੀ ਆਹ ਦੇਖ ਲਓ ਜੀ ਇੱਧਰ ਰੂਮ ਬਾਰਾਂ ਬਾਈ ਤੇਰਾਂ ਦਾ ਰੂਮ ਆ ਦੋਸਤੋ ਇਹ। ਇੱਧਰ ਦੀ ਆਪਾਂ ਬਾਹਰ ਨਿਕਲ ਜਾਈਏ, ਬਾਹਰੋਂ ਤੁਹਾਨੂੰ ਦਿਖਾ ਦਿੰਨੇ ਆ।
ਠੀਕ ਹੈ ਨਾ ਜੀ। ਇੱਧਰ ਤੁਹਾਨੂੰ ਸਟੋਰ ਵਿਖਾ ਦਿੰਦੇ ਆ ਜੀ। ਲਓ ਜੀ, ਆਹ ਸੱਚ ਪਹਿਲਾਂ ਰੂਮ ਆ ਗਿਆ ਜੀ, ਇਹ ਦੂਜ ਦੋ ਹੀ ਰੂਮ ਆ ਜੀ ਇਹਦੇ 'ਚ। ਇੱਧਰ ਗ੍ਰਿਲ ਛੱਡਤੀ ਇੱਕ ਗੁੱਠ ਤੇ, ਠੀਕ ਹੈ ਨਾ ਜੀ। ਇੱਧਰ ਥੋੜ੍ਹੀ ਜਿਹੀ ਕੋਠੀ ਐ ਨੂੰ ਤੋਰਤੀ, ਸਾਡਾ ਇਰਾਦਾ ਸੀ ਪਹਿਲਾਂ ਇੱਧਰ ਕਰ ਦਈਏ, ਪਰ ਉਹ ਜਿਵੇਂ ਵੀ ਕਹਿੰਦੇ ਵੀ ਇਸ ਕਮਰੇ ਨੂੰ ਵੀ ਚਾਨਣ ਚਾਹੀਦਾ, ਇਸ ਕਰਕੇ ਇੱਥੋਂ ਥੋੜ੍ਹੀ ਜਿਹੀ ਪਿੱਛੇ ਕਰਤੀ। ਤੇ ਇੱਧਰ ਰਿਹਾ ਜੀ ਸਟੋਰ। ਸਟੋਰ 'ਚ ਥੋੜ੍ਹਾ ਜਿਹਾ ਹਨੇਰਾ ਦੋਸਤੋ। ਦੋਸਤੋ ਇੱਦਾਂ ਅਸੀਂ ਸਲਫ ਬਣਾਤੀ ਹੈ ਜੀ ਉੱਪਰ, ਤੇ ਜਿਹੜਾ ਵੀ ਫਾਲਤੂ ਸਮਾਨ ਤੁਸੀਂ ਉੱਪਰ ਰੱਖ ਸਕਦੇ ਜੀ, ਤੇ ਥੱਲੇ ਪੇਟੀਆਂ ਪੂਟੀਆਂ ਆ ਜਾਊਗਾ ਜੀ। ਇਹ ਸਟੋਰ ਹੋ ਗਿਆ ਜੀ। ਤਾਂ ਦੋਸਤੋ ਹੁਣ ਚੱਲਦੇ ਹਾਂ ਆਪਾਂ ਉੱਪਰ। ਉੱਪਰ ਜਾ ਕੇ ਤੁਹਾਨੂੰ ਅਸੀਂ ਦੱਸਣਾ ਖਰਚਾ ਵੀ ਕਿਵੇਂ ਹੋਇਆ। ਆਹ ਚੱਲੇ ਜੀ ਪੌੜੀਆਂ ਤੋਂ ਆਪਾਂ ਉੱਪਰ। ਘਰ ਦੋਸਤੋ ਦੱਸਿਆ ਜੀ ਬਹੁਤ ਆਸਾਂ ਮੁਰਾਦਾਂ ਦਾ ਪਾਇਆ ਸੀ। ਇੱਕ ਦਿਨ ਮੈਂ ਫੋਟੋ ਪਾਈ ਸੀ ਆਪਦੀ ਵੀ ਸਾਡਾ ਘਰ ਕਦੋਂ ਬਣੂਗਾ, ਤੇ ਰੱਬ ਨੇ ਸਾਲ ਬਾਅਦ ਹੀ ਸਾਡੀ ਇਹ ਇੱਛਾ ਪੂਰੀ ਕਰਤੀ। ਦੋਸਤੋ ਇੱਧਰ ਐਂਟਰ ਕਰਨ ਤੋਂ ਪਹਿਲਾਂ ਆਪਾਂ ਇੱਧਰ ਐਂਟਰ ਹੁੰਨੇ ਆ। ਲਓ ਜੀ, ਇਹ ਮੌਂਟੀ ਛੱਤ ਲਈ ਸੀ ਆਪਾਂ, ਠੀਕ ਆ ਨਾ ਜੀ। ਇੱਧਰ ਮੈਂ ਕੀ ਕੀਤਾ ਵੀ ਇੱਥੇ ਬਣਾਤਾ ਬਾਥਰੂਮ। ਆਵੇ ਜੀ, ਬਾਥਰੂਮ 'ਚ ਵੀ ਪਾਈਪਾਂ ਪੂਪਾਂ ਸਾਰੀਆਂ ਪਾਤੀਆਂ ਨੇ। ਇੱਥੇ ਅਸੀਂ ਛੱਡਤੇ ਪੁਆਇੰਟ ਸੀਟ ਸੂਟ ਲੱਗਣ ਵਾਲੇ, ਖੁੱਲ੍ਹਾ ਵਧੀਆ ਬਾਥਰੂਮ ਬਣਾਤਾ। ਇੱਧਰ ਥੱਲੇ ਤੁਹਾਨੂੰ ਪਤਾ ਹੀ ਆ। ਇਹ ਰਹੀ ਹੈ ਜੀ ਸਾਡੀ ਛੱਤ, ਜਿਹਦੇ 'ਤੇ ਕਿ ਲੋਕ ਟਾਇਲ ਵਗੈਰਾ ਲੱਗ ਚੁੱਕੀ ਆ। ਤੇ ਇੱਥੇ ਉਹ ਥੋੜ੍ਹਾ ਜਿਹਾ ਕੱਟਣ ਵਾਲਾ ਕੰਮ, ਲੋਕ ਟਾਇਲ ਵਗੈਰਾ ਲੱਗ ਚੁੱਕੀ ਆ। ਆ ਮੌਂਟੀ ਮੁੰਟੀ ਅਸੀਂ ਛੱਤ ਦਿੱਤੀ ਸੀ, ਤੁਹਾਨੂੰ ਦੱਸਿਆ ਸੀ। ਪਾਸੇ ਅਸੀਂ ਬਨੇਰੇ ਬਨੂਰੇ ਬੰਨ੍ਹ ਦਿੱਤੇ ਸੀਗੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਦੋਸਤੋ ਖਰਚਾ ਵੀ ਆਖਰਕਾਰ ਕੀ ਖਰਚਾ ਆਇਆ। ਸਾਡਾ ਟੋਟਲ ਜਿਹੜਾ ਲੇਬਰ ਬਣ ਗਈ ਆ ਦੋਸਤੋ ਦੋ ਲੱਖ ਵੀਹ ਹਜ਼ਾਰ, ਤੇ ਸਾਡਾ ਸਾਰਾ ਅਠਾਰਾਂ ਸੌ ਸਕੁਅਰ ਫੁੱਟ ਬਣ ਗਿਆ, ਉੱਪਰਲਾ ਮੌਂਟੀ ਤੇ ਨੀਚੇ ਵਾਲਾ, ਬਾਕੀ ਸਾਰਾ ਕੁਛ ਛੱਤ ਛਤਾ ਕੇ ਜਿੱਥੇ ਵੀ ਲੈਂਟਰ ਲੱਗਦਾ ਮਿਸਤਰੀ ਨੇ ਉਹ ਪੈਸੇ ਲੈਣੇ ਹੁੰਦੇ ਆ ਦੋਸਤੋ। ਤੇ ਸਭ ਤੋਂ ਪਹਿਲਾਂ ਖਰਚੇ ਦੀ ਜੇਕਰ ਗੱਲ ਕਰੀਏ ਗੱਲ ਕਰੀਏ ਤਾਂ ਆਪਣਾ ਆਇਆ ਸੀ ਛੇ ਲੱਖ ਛਪੰਜਾ ਹਜ਼ਾਰ ਰੁਪਈਏ, ਜਿਹਦੇ 'ਚ ਆਪਾਂ ਬਾਨਵੇਂ ਹਜ਼ਾਰ ਰੁਪਈਆ ਮਿਸਤਰੀ ਨੂੰ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਦੋਸਤੋ ਸੈਂਟਰੀ ਦਾ ਸਮਾਨ ਆਇਆ ਜੀ ਵਿਦ ਲੇਬਰ, ਲੇਬਰ ਮੈਂ ਸਾਰੀ ਦੇ ਚੁੱਕਿਆ ਜੀ ਛਿਆਲੀ ਹਜ਼ਾਰ ਪੰਜ ਸੌ। ਉਸ ਤੋਂ ਬਾਅਦ ਮੌਂਟੀ ਦਾ ਲੈਂਟਰ ਪਿਆ ਸੀਗਾ, ਜਿਹਦੇ 'ਚ ਕਿ ਸੀਮੈਂਟ ਤੇ ਸਰੀਆ ਆਇਆ ਸੀ ਇੱਕੀ ਹਜ਼ਾਰ ਦਾ, ਤੇ ਇੱਟ ਅਤੇ ਟਾਈਲਾਂ ਆਈਆਂ ਸੀ ਬੱਤੀ ਹਜ਼ਾਰ ਦਾ, ਬੱਤੀ ਹਜ਼ਾਰ ਪੰਜ ਸੌ ਰੁਪਏ ਦੀਆਂ ਟਾਈਲਾਂ ਆਈਆਂ ਸੀ। ਉੱਥੇ ਡਿਜ਼ਾਈਨ ਡਿਜ਼ੂਨ ਪਾਉਣ ਵਾਸਤੇ ਵੀ ਮੰਗਾਈਆਂ ਸੀ ਅਸੀਂ, ਜਿਹੜੀਆਂ ਬਾਹਰ ਡਿਜ਼ਾਈਨ ਆ ਦੋਸਤੋ। ਲੁੱਕ ਪਵਾਈ ਸੀ ਉੱਤੇ ਸੱਤ ਹਜ਼ਾਰ ਦੀ ਦੋਸਤੋ। ਛੱਤ ਉੱਤੇ ਟਾਇਲ ਜਿਹੜੀ ਲਵਾਈ ਆ ਉਹ ਪੈਂਤੀ ਹਜ਼ਾਰ ਦੀ ਸਾਡੀ ਛੱਤ ਉੱਤੇ ਟਾਇਲ 'ਤੇ ਖਰਚਾ ਆ ਗਿਆ ਸੀ, ਲਾਉਣ 'ਤੇ ਸਾਰਾ ਕੁਛ ਕਰਨ 'ਤੇ ਜੋ ਵੀ ਮਟੀਰੀਅਲ ਸੀ। ਉਸ ਤੋਂ ਬਾਅਦ ਪਲਸਤਰ ਵਾਸਤੇ ਸੀਮੈਂਟ ਮੰਗਾਇਆ ਸੀ ਦੋਸਤੋ ਅਸੀਂ ਚਾਲੀ ਹਜ਼ਾਰ ਪੰਜ ਸੌ ਦਾ। ਰੇਤਾ ਫਿਰ ਮੰਗਾਉਣਾ ਪੈ ਗਿਆ ਸਾਨੂੰ, ਟੋਟਲ ਸਤਾਈ ਹਜ਼ਾਰ ਦਾ ਰੇਤਾ ਫਿਰ ਲੱਗ ਗਿਆ ਜੀ। ਬਿਜਲੀ ਦਾ ਸਮਾਨ ਜਿਹੜਾ ਮੰਗਾਇਆ ਸੀ ਪੰਦਰਾਂ ਹਜ਼ਾਰ ਦਾ ਐਰਕੀ ਮੰਗਾਇਆ ਜੀ, ਅਤੇ ਪਹਿਲਾਂ ਪੈਂਹਠ ਸੌ ਦਾ ਲੱਗ ਗਿਆ ਸੀਗਾ, ਪੰਦਰਾਂ ਹਜ਼ਾਰ ਤੁਸੀਂ ਲਾ ਲਓ ਵੀ ਵਿੱਚੇ ਲੇਬਰ ਲੂਬਰ ਪਾ ਕੇ ਦੋਸਤੋ ਜਿਹੜੀ ਕਿ ਦਿੱਤੀ ਗਈ ਹੈ। ਬਾਕੀ ਇੱਕ ਮੌਂਟੀ 'ਤੇ ਅਸੀਂ ਦੋ ਹਜ਼ਾਰ ਦੀਆਂ ਐਕਸਟਰਾ ਤਾਰਾਂ ਤੂਰਾਂ ਪਵਾਈਆਂ ਸੀ ਉੱਤੇ ਛੱਤ 'ਤੇ, ਉਹ ਬਾਅਦ 'ਚ ਪਵਾਈਆਂ ਸੀ। ਇੱਟ ਫਿਰ ਅਸੀਂ ਨੌ ਹਜ਼ਾਰ ਦੀ ਮੰਗਾ ਰੱਖੀ ਹੈ ਜੀ, ਥੱਲੇ ਪਈ ਹੈ, ਜਿਹਦੇ ਵਾਸਤੇ ਕਿ ਡਿੱਗ ਡੁੱਗ ਬਣਾਉਣੀ ਹੋਈ ਅਸੀਂ ਵਿੱਚ ਹੀ ਐਡ ਕਰਤੀ। ਬਾਕੀ ਫਾਲਤੂ ਖਰਚਾ ਮਿਸਤਰੀ ਸਾਹਿਬ ਨੇ ਪਾਤਾ ਸੀ ਦੋ ਕੁ ਹਜ਼ਾਰ ਸਾਨੂੰ।
ਕਿਉਂਕਿ ਵਿੱਚ ਦਿਹਾੜੀਏ ਵੀ ਲੱਗੇ ਸੀ, ਕੰਧਾਂ ਕੁੰਧਾਂ ਕੀਤੀਆਂ ਸੀ। ਬਾਕੀ ਦੋਸਤੋ ਬਾਅਦ ਚ ਅਸੀਂ ਇੱਕ ਲੱਖ ਅਠਾਈ ਹਜ਼ਾਰ ਲੇਬਰ ਦਿੱਤੀ, ਪਹਿਲਾਂ ਬਾਨਵੇਂ ਦਿੱਤੀ, ਬਾਅਦ ਚ ਇੱਕ ਲੱਖ ਅਠਾਈ ਹਜ਼ਾਰ ਦਿੱਤੀ, ਤਾਂ ਟੋਟਲ ਦੋ ਲੱਖ ਵੀਹ ਹਜ਼ਾਰ ਮਿਸਤਰੀ ਦੀ ਲੇਬਰ ਬਣ ਗਈ। ਤਾਂ ਦੋਸਤੋ total kharcha ਬਣ ਗਿਆ ਜੀ ਦਸ ਲੱਖ ਇੱਕੀ ਹਜ਼ਾਰ ਪੰਜ ਸੌ ਰੁਪਏ ਇਸ ਸਾਰੇ ਘਰ ਤੇ ਦੋਸਤੋ ਖਰਚਾ ਆ ਗਿਆ। ਬਾਕੀ ਦੋਸਤੋ ਜਿਹਦੇ 'ਚ ਕਿ ਚਾਰ ਕੰਮ ਪਏ ਨੇ, ਇੱਕ ਤਾਂ ਰਹਿ ਗਈ ਜੀ, ਮੈਂ ਵਾਰ-ਵਾਰ ਕਹੀ ਜਾਂਦਾ ਵੀ ਬੂਹੇ ਬਾਰੀਆਂ ਲੱਗਣ ਵਾਲੀਆਂ ਨੇ, ਟੂਟੀਆਂ ਟਾਟੀਆਂ ਲੱਗਣ ਵਾਲੀਆਂ ਨੇ, ਰਸੋਈ ਦਾ ਕੰਮ ਰਹਿੰਦਾ ਜੀ, ਤੇ ਬਸ ਮੇਨ ਮੇਨ ਲਾ ਲਓ ਚਾਰ ਕੰਮ ਰਹਿੰਦੇ ਨੇ। ਤੇ ਮੈਨੂੰ ਲੱਗਦਾ ਵੀ ਇਸ ਵਾਸਤੇ ਮੈਨੂੰ ਪੰਜ ਲੱਖ ਰੁਪਏ ਦੀ ਜ਼ਰੂਰਤ ਹੋਰ ਆ। ਦਸ ਲੱਖ ਇੱਕੀ ਹਜ਼ਾਰ ਪੰਜ ਸੌ ਲੱਗ ਗਿਆ। ਮੈਂ ਕਹਿੰਦਾ ਸੀਗਾ ਵੀ ਸਾਢੇ ਤੇਰਾਂ ਹਜ਼ਾਰ, ਸਾਢੇ ਤੇਰਾਂ ਚੌਦਾਂ ਲੱਖ 'ਚ ਮੈਂ ਇਹਨੂੰ ਕੰਪਲੀਟ ਕਰ ਦੂੰਗਾ, ਪਰ ਉਹ ਹਜੇ ਅੱਗੇ ਜਾ ਕੇ ਪਤਾ ਲੱਗੂਗਾ ਵੀ ਕਿੰਨਾ ਕੁ ਖਰਚਾ ਆਉਂਦਾ ਹਨਾ। ਟੂਟੀਆਂ ਤੇ ਮੈਨੂੰ ਲੱਗਦਾ ਜੀ ਚਾਲੀ ਕੁ ਹਜ਼ਾਰ ਖਰਚਾ ਹੋਰ ਆਊਗਾ, ਤੇ ਸ਼ਾਇਦ ਤੀਹ ਕੁ ਹਜ਼ਾਰ ਖਰਚਾ ਆਪਣਾ ਪੱਖੇ ਪੁੱਖੇ ਇਹ ਆ ਜਾਊਗਾ ਜੀ ਲੱਗਣ ਤੇ ਏਸੀ ਬਾਹਰ, ਤੇ ਸੱਤਰ ਹਜ਼ਾਰ ਤਾਂ ਇਹ ਹੋ ਗਿਆ ਜੀ। ਬਾਕੀ ਬੂਹੇ ਬਾਰੀਆਂ ਤੇ ਮੈਨੂੰ ਲੱਗਦਾ ਜੀ ਦੋ ਕੁ ਲੱਖ ਰੁਪਈਆ ਲੱਗੂਗਾ, ਦੋ ਲੱਖ ਸੱਤਰ ਹਜ਼ਾਰ ਇਹ ਹੋ ਗਿਆ। ਫਰਸ਼ ਤੇ ਕੱਚੀ ਲਾਵਾਂਗੇ ਦੋਸਤੋ ਇੱਕ ਵਾਰ, ਉਸ ਤੋਂ ਬਾਅਦ ਟਾਇਲ ਲਾਵਾਂਗੇ, ਤੇ ਜੇਕਰ ਆਪਾਂ ਟਾਇਲ ਲਾਈਏ ਤਾਂ ਇੱਕ ਲੱਖ ਉਹਦੇ ਤੇ ਆ, ਇੱਕ ਲੱਖ ਵੀਹ ਹਜ਼ਾਰ ਰੁਪਈਆ ਖਰਚਾ ਉਹਦੇ ਤੇ ਆ ਗਿਆ ਜੀ। ਦੋ ਲੱਖ ਸੱਤਰ, ਦੋ ਤਿੰਨ ਲੱਖ, ਚਾਰ ਲੱਖ ਰੁਪਈਆ ਤਾਂ ਇਹੀ ਚਾਹੀਦਾ ਜੀ ਆਪਾਂ ਨੂੰ, ਲੱਖ ਰੁਪਈਆ ਪਾਸੇ ਬਾਉਂਡਰੀ ਬੂਡਰੀ ਕਰਨ ਵਾਸਤੇ। ਤੇ ਇਸ ਕਰਕੇ ਮੈਨੂੰ ਪੰਜ ਲੱਖ ਰੁਪਏ ਦੀ ਹੋਰ ਲੋੜ ਆ। ਪੰਦਰਾਂ ਲੱਖ ਇੱਕੀ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਇਹ ਕੰਪਲੀਟ ਹੁੰਦਾ ਮਕਾਨ, ਕਿਉਂਕਿ ਦੋਸਤੋ ਮਹਿੰਗਾਈ ਬਹੁਤ ਵੱਧ ਗਈ। ਅਸੀਂ ਪਹਿਲਾਂ ਸੀਮੈਂਟ ਮੰਗਾਇਆ ਸੀ ਤਿੰਨ ਸੌ ਸੱਤਰ ਰੁਪਈਏ ਗੱਟਾ, ਤੇ ਹੁਣ ਜਿਹੜਾ ਅਸੀਂ ਬਾਅਦ ਚ ਪਲਸਤਰ ਕਰਨ ਵਾਸਤੇ ਮੰਗਾਇਆ ਸੀਮੈਂਟ ਉਹ ਤਿੰਨ ਚਾਰ ਸੌ ਦਸ ਰੁਪਈਏ ਆਇਆ। ਤੇ ਦਿਨੋਂ ਦਿਨ ਯਾਨੀ ਕਿ ਮਹਿੰਗਾਈ ਵਧੀ ਜਾਂਦੀ। ਤੁਸੀਂ ਕਹਿੰਦੇ ਸੀ ਨਾ ਸਰੀਆ ਵੀ ਵੱਧ ਗਿਆ ਜੀ, ਸੀਮੈਂਟ ਵੀ ਵੱਧ ਗਿਆ, ਤੇ ਇੱਟ ਮੈਂ ਸਤਵੰਜਾ ਸੌ ਨੂੰ ਸਟਾਈ ਸੀ, ਅੱਜ ਬਾਹਠ ਸੌ ਨੂੰ ਹੋਈ ਪਈ ਹੈ ਜੀ। ਤੇ ਦੱਸੋ ਕੀ ਕਰੋਗੇ ਤੁਸੀਂ? ਬਾਕੀ ਦੋਸਤੋ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰੋ। ਮੈਨੂੰ ਪਤਾ ਵੀ ਇਹ ਮਕਾਨ ਮੇਰਾ ਨਹੀਂ, ਮੇਰੇ ਸੱਜਣਾ ਮਿੱਤਰਾਂ ਦਾ, ਜਿਹੜੇ ਮੈਨੂੰ ਫੋਲੋ ਕਰਦੇ ਪਿਆਰ ਕਰਦੇ ਆ, ਉਹ ਵੀ ਕਹਿੰਦੇ ਆ ਵੀ ਮੱਲੀ ਸਾਹਿਬ ਆਪਦਾ ਮਕਾਨ ਵਿਖਾਓ। ਮੈਨੂੰ ਚਾਰ ਪੰਜ ਵੀਰਾਂ ਨੇ ਫੋਨ ਕੀਤੇ, ਬਾਈ ਜੀ ਮਕਾਨ ਦੇ ਦਰਸ਼ਨ ਕਰਾਓ, ਇਸ ਕਰਕੇ ਮੈਂ ਤੁਹਾਨੂੰ ਦਿਖਾਏ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਦੇ। Thank you.